जिस्ट्रार देशभक्त यूनिवर्सिटी वालों दरखास्त प्राप्त हुई जी एस एस पी दफ्तर इनवैसिगे गई फिर डीएसपी दरखास्त की यूनिवर्सिटी तो एक मेल, दिया है। उस मेल एक बंद अपने आप इमरसोनेट करता है पुलिस ऑफिसर एज ए सैबर पुलिस ऑफिसर अपने आपको इमरसोनेट करता है ਤੇ ਉਹਦੇ ਚ ਕਲੇਮ ਕਰਦਾ ਹੈ ਕਿ ਤੁਹਾਡੀ ਆਈਪੀ ਤੋਂ ਬੇਸ਼ਪਕ یونیورسٹی ਦੀ ਆਈਪੀ ਤੋਂ ਕੋ ਸੈਕਸ਼ੂਅਲ ਕੰਟੈਂਟ ਤੇ ਚਾਈਲਡ ਲੇਟਰਲ ਕੰਟੈਂਟ ਉਹ ਕੇ ਫਲੈਸ਼ ਹੋ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਥ੍ਰੈਟਨ ਮਤਲਬ ਥੈਟਨ ਕਰਦਾ ਹੈ ਤੇ ਇਸ ਤਰ੍ਹਾਂ ਦਾ ਐਕਸਟਰੈਸ਼ਨ ਕਰਦਾ ਹੈ ਤੇ ਆਹ ਬੇਸਿਕ ਦਰਖਾਸਤ ਸੀ ਤੇ ਇਸ ਦਰਖਾਸਤ ਚ ਉਹ ਜੋ ਕੰਟੈਂਟ ਸੀ ਉਹਦੇ ਜੋ ਮੇਲ ਸੀ ਉਹਦੇ ਚ ਆਪਣਾ ਇਹਨੂੰ ਮਲਟੀਪਲ ਆਰਗੇਨਾਈਜੇਸ਼ਨਸ ਨਾਲ ਲਿੰਕ ਕਰਦਾ ਜਿਵੇਂ CBI ਨਾਲ IB ਨਾਲ ਤੇ BBPD ਨਾਲ तो उसके बाद तफतीश की गई तो तफतीश तो बाद परचा रिकमेंड होया जी एफ आई आर नंबर टू टू थाउजेंड ट्वेंटी फाइव सी पुलिस स्टेशन फतेहगढ़ साहब रजिस्टर की गई जी एक्शन लगे ने सैक्शन लगे ने थ्री लगे नाइनटीन सैक्शन टू थ्री हंड्रेड एटीन सब सैक्शन फोर थ्री हंड्रेड थर्टी सिक्स सब सैक्शन टू थ्री हंड्रेड थर्टी सिक्स सब सैक्शन थ्री थ्री हंडेड थर्टी सैवन थ्री हंड्रेड थर्टी एट ਤੇ 308 ਸਬਸੈਕਸ਼ਨ 2 ਤੇ 204 ਤੇ ਆਈਟੀ ਐਕਟ ਦਾ ਇਹਦੇ ਵਿੱਚ 66 ਸੀ ਤੇ 66 ਬੀ ਲੱਗਿਆ ਇਹਦੇ ਵਿੱਚ ਇੰਪਰਸੋਨੇਸ਼ਨ ਤੇ ਆਇਡੈਂਟੀਟੀ ਦਾ ਕਪਟਰ ਸਾਹਿਬ ਜੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਹੈ ਕੋਈ ਅਜੇ ਤੱਕ ਵੀ ਇਹਦੇ ਵਿੱਚ ਜੀ ਨਾਮਲੂਨ ਵਿਅਕਤੀਆਂ ਦੇ ਅਗੇਂਸਟ ਆ ਹੋਇਆ ਜੀ ਤੇ ਇਹ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆਈਪੀਡੀਆ ਕੱਡੇ ਗਏ ਨੇ ਹਲੇ ਉਹ ਆਊਟਸਾਈਡ ਕੰਟਰੀਜ਼ ਆ ਰਹੇ ਨੇ ਇਹੋ ਬਿੰਗੈ ਅਗਨਰ ਜਾ ਕੇ ਅਸੀਂ ਇਹਦਾ ਪਤਾ ਕਰ ਸਕਦੇ ਆ ਕਿ ਆ ਕਿਵੇਂ ਆ ਮੈਂ ਥੋੜਾ ਇਹਦੇ ਚ ਹੋਰ ਜੇ ਆਪਾਂ ਫੇਸਚਿਪ ਪਹਿਲਾਂ ਅਸੀਂ ਦੇਖਿਆ ਕਿ ਪਹਿਲਾਂ ਵੀ ਵੱਖ-ਵੱਖ ਜਗ੍ਹਾ ਇੰਡੀਆ ਦੇ ਹੋਰ ਜਗ੍ਹਾ ਤੇ ਵੀ ਉਹ ਆਰਗੇਨਾਈਜੇਸ਼ਨਸ ਨੂੰ ਵੀ ਇਸ ਤਰ੍ਹਾਂ ਦੀ ਸੇਮ ਆਈਡੈਂਟੀਟੀ ਦੀ ਇੰਪਰਸੋਨੇਸ਼ਨ ਦੀ ਮਿਲ ਗਈਆਂ ਹੋਈਆਂ ਨੇ ਇਸੇ ਨਾਮ ਤੋਂ ਤੇ ਸਰ ਵੱਡੇ ਅਧਿਕਾਰੀ ਦਾ ਨਾਮ ਵੀ ਚਾਉਂਦਾ ਜਿਵੇਂ ਕੋਈ ਆਪਣਾ ਫੁੱਲ ਫਟੇਗੜ ਸਾਹਿਬ ਦਾ ਕੋਈ ਉਹਦੇ ਨਾਮ ਤੇ ਵੀ ਠੱਟ ਕੀਤਾ ਜਾ ਰਿਹਾ ਨਹੀਂ ਨਹੀਂ ਇਹਦੇ 'ਚ ਜਨਰਲੀ ਦਿੱਲੀ ਦੀ ਏਜੰਸੀਜ਼ ਤੇ ਸੈਂਟਰਲ ਏਜੰਸੀਜ਼ ਦੇ ਨਾਮ ਤੋਂ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਸੈਂਟਰਲ ਸਾਈਬਰ ਸੈੱਲ ਦੇ ਥਰੂ ਆ ਉਹ ਉਹਨਾਂ ਦੇ ਅਫਸਰਾਂ ਤੇ ਅਸੀਂ ਆਈਡੈਂਟੀਫਾਈ ਕੀਤਾ ਇੱਕ ਵਾਰ ਮਿਲ ਆਇਆ ਤੇ ਦੁਆਰਾ ਦੁਆਰਾ ਨਹੀਂ ਇੱਕ ਵਾਰ ਮਿਲ ਆਇਆ ਦੁਆਰਾ ਕੁਝ ਵਾਰ ਕਿਤੇ ਦੁਆਰਾ ਉਸ ਤੇ ਫਿਰ ਉਸੇ ਮਿਲ ਨੂੰ ਅਸੀਂ ਡੰਗਾਈ ਚ ਉਹ ਕਰ ਰਹੇ ਹਾਂ ਜੀ ਗਰਤੀਸ਼ੂ ਦੀ ਅਦਰ ਇਨਵੈਸਟੀਗੇਸ਼ਨ ਕੀ ਕਹਿੰਦੀ ਆ ਹੁਣ ਇਸ ਵੇਲੇ ਕੀ ਸਟੇਟਸ ਹੈ ਹਲੇ ਇਹਦਾ ਅਸੀਂ ਬੇਸਿਕਲੀ ਆ ਟੈਕਨੀਕਲ ਇਨਵੈਸਟੀਗੇਸ਼ਨ ਹੈ ਜੀ ਪ੍ਰੋਪਰਲੀ ਤੇ ਇਹਦੇ ਚ ਆਈਪੀਡੀਆ ਰ ਐਨਾਲਿਸਿਸ ਦਿਖਾਇਆ ਜਾਊਗਾ ਤੇ ਹਲੇ ਆਪਾਂ ਲਏਦੇ ਆ ਉਹ ਆਈਪੀਡੀਆ ਉਹਦੇ ਚ ਜੋ ਲੋਕੇਸ਼ਨ ਸਾਰੀਆਂ ਨੇ ਆਈਪੀਆ ਰ ਇਹਨੇ ਉਹ ਆਈਵਰੀ ਕੋਸਟ ਕੰਟਰੀ ਜਿਵੇਂ ਬਾਹਰ ਦੀ ਆ ਰਹੀ ਹੈ ਸਹੀ ਹਾਂ ਜੀ ਹਾਂ ਜੀ ਲੋਕੇਸ਼ਨ ਖਾਸ ਮੁਲਕ ਅਗੇ ਅਗੇ ਕੋਸਟਲ ਕੰਟਰੀ ਉਹਨੇ ਦੱਸਿਆ ਤੁਹਾਨੂੰ ਉਧਰ ਅਫਰੀਕਨ ਉਧਰ ਦੋ ਤਿੰਨ ਜਗ੍ਹਾ ਦੀ ਆਪਣੇ ਕੋਲ ਆਈ ਹੈ ਲੋਕੇਸ਼ਨ ਤੇ ਹਲੇ ਕੋ ਡੰਗਿਆ ਇੱਥੇ ਜਾ ਕੇ ਸਾਨੂੰ ਪਤਾ ਲੱਗਣਾ ਹੈ ਅੱਗੇ ਇਹਦੇ ਵਿੱਚ ਕੀ ਨਿਕਲਦਾ ਹੈ ਠੀਕ ਠੀਕ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز